ਪਹਿਲਾਂ ਤੁਸੀਂ ਦੱਸਿਆ ਮੈਂ ਪਾਠ ਕਰਦਾ ਰਿਹਾ, ਅਖੰਡ ਪਾਠ ਕਰਦਾ ਰਿਹਾ ਤੇ granthi singh ਰਿਹਾ, ਤੇ ਹਾਲਾਤ ਇੱਕੋ ਦਮ ਇੰਨੇ ਮਾੜੇ, ਅੱਜ ਘਰ 'ਚ ਬੈਠੇ ਹੋ, ਕਮਰਿਆਂ 'ਚ ਬੰਦ ਹੋ ਗਏ।
ਇਹ ਵੀਰ ਜੀ ਡੈਡੀ ਜੀ ਨੂੰ ਕੈਂਸਰ ਹੋ ਗਏ, ਬਲੱਡ ਉਹਨਾਂ ਨੂੰ, ਉਹਨਾਂ ਤੋਂ ਹੀ ਫਿਰ ਵੀਰ ਜੀ ਹਸਪਤਾਲਾਂ ਰਾਹੀਂ ਉੱਜੜ ਉੱਜੜ ਕੇ ਵੀਰ ਜੀ ਏਡੇ ਮਾੜੇ ਹਾਲਾਤ ਜੋ।
ਗਿਆ ਤੇ ਹੱਥ ਨੂੰ ਕੀ ਹੋਇਆ ਤੁਹਾਡੇ? ਹੱਥ ਕਿੱਦਾਂ ਕੱਟਿਆ ਗਿਆ?
ਇਹ ਵੀਰ ਜੀ ਪੱਠੇ ਕੁਤਰਦਿਆਂ ਟੋਕੇ ਵਿੱਚ ਆ ਕੇ ਕੱਟਿਆ ਗਿਆ ਵੀਰ ਜੀ।
ਕਿੰਨਾ ਸਮਾਂ ਹੋ ਗਿਆ ਜਿਹੜਾ ਘਰ 'ਚ ਇਦਾਂ ਹੀ ਬੈਠੇ ਹੋ, ਕੰਮ ਤੋਂ ਵਾਂਝੇ ਹੋ ਗਏ, ਇਦਾਂ ਹੀ ਘਰ ਬੇਰੋਜ਼ਗਾਰ ਬੈਠੇ ਹੋ?
ਵੀਰ ਜੀ ਕਾਫੀ ਟਾਈਮ ਹੋ ਗਿਆ। ਹਾਂਜੀ, ਜੇ ਅਖੰਡ ਪਾਠ ਮਿਲ ਜਾਵੇ ਤਾਂ ਵੀਰ ਜੀ ਚਲੇ ਜਾਈਦਾ, ਨਹੀਂ ਤਾਂ ਇਸ ਤਰ੍ਹਾਂ ਹੀ ਘਰੇ ਵੀਰ ਜੀ।
ਸੁਪਨੇ ਕੀ ਨੇ ਅਜੇ ਦਿਲ ਦੇ, ਕੀ ਕਿਹੜੇ ਚਾਅ ਪੂਰੇ ਕਰਨੇ ਆ ਅਜੇ?
ਇਹੋ ਹੀ ਕਿ ਵੀਰ ਜੀ ਅਸੀਂ ਦਸ ਬਿਨ ਗੁਰੂ ਮਹਾਰਾਜ ਨਾਲ ਹੀ ਜੁੜੇ ਰਹੀਏ, ਹੋਰ ਤੇ ਵੀਰ ਜੀ ਅਜੇ।
ਇੱਕ ਵੀਰ ਦੀ ਕਹਾਣੀ ਤੁਹਾਡੇ ਤੱਕ ਰੂਬਰੂ ਕਰਨ ਲੱਗੇ ਹਾਂ, ਜਿਹੜਾ ਇੱਕ ਪਾਠੀ ਸਿੰਘ ਹੈ, granthi singh ਹੈ, ਗੁਰੂ ਦੇ ਲੜ ਲੱਗੇ ਹੋਏ ਨੇ, ਅੱਜ ਵੀ ਗੁਰੂ 'ਚ ਵਿਸ਼ਵਾਸ ਪੂਰਾ ਹੈ, ਲੇਕਿਨ ਹਾਲਾਤ ਜਿਹੜੇ ਨੇ ਉਹ ਮਾੜੇ ਨੇ। ਪਹਿਲਾਂ ਤਸਵੀਰਾਂ ਤੁਸੀਂ ਦੇਖੋ ਇਸ ਵੀਰ ਦੀਆਂ। ਇਹ ਉਹ ਵੀਰ ਹੈ ਜਿਹੜਾ ਕੁਝ ਸਾਲਾਂ ਪਹਿਲਾਂ ਗੁਰੂ ਸਾਹਿਬ ਦਾ ਜਿਹੜਾ ਪਾਠ ਕਰਨ ਲਈ ਜਾਇਆ ਕਰਦੇ ਸੀਗੇ, ਅਖੰਡ ਪਾਠ ਸਾਹਿਬ ਕਰਿਆ ਕਰਦੇ ਸੀਗੇ, granthi singh ਨੇ, ਲੇਕਿਨ ਅੱਜ ਹਾਲਾਤ ਬਹੁਤ ਮਾੜੇ ਨੇ। ਹੱਥ ਵੀਰ ਦਾ ਜਿਹੜਾ ਕੱਟਿਆ ਹੋਇਆ ਕੰਮ ਨਹੀਂ ਕਰਦਾ, ਪੈਰ ਤੇ ਵੀਰ ਦੇ ਸੱਟ ਲੱਗੀ ਹੈ। ਘਰ ਦੇ ਵਿੱਚ ਇੱਕੋ ਇੱਕ ਡੰਗਰ ਹੈ ਜਿਸ ਦੇ ਸਹਾਰੇ ਇਹਨਾਂ ਦੇ ਘਰ ਦਾ ਜਿਹੜਾ ਪਾਲਣ ਪੋਸ਼ਣ ਹੋ ਰਿਹਾ, ਰੋਟੀ ਚੱਲ ਰਹੀ ਹੈ। ਉਸ ਡੰਗਰ ਦਾ ਜਿਹੜਾ ਦੇਖ ਸੰਭਾਲ ਹੈ ਉਹ ਵੀ ਇਹਨਾਂ ਦੇ ਮਾਤਾ ਜੀ ਕਰਦੇ ਨੇ, ਉਹਨਾਂ ਦੀ ਉਮਰ ਬਹੁਤ ਹੋ ਗਈ ਆ ਤੇ ਬੜੇ ਹਾਲਾਤ ਮਾੜੇ ਨੇ। ਪਹਿਲਾਂ ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨਾਮ ਮੇਰਾ ਗੁਰਲਾਲ ਸਿੰਘ ਜੀ।
ਵੀਰੇ, ਹਾਲਾਤ ਇੰਨੇ ਮਾੜੇ ਕਿਸ ਤਰ੍ਹਾਂ ਹੋ ਗਏ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਸ਼ੁਰੂਆਤ ਤੋਂ ਇੰਨੇ ਹਾਲਾਤ ਮਾੜੇ ਹੋਣਗੇ, ਕਿਉਂਕਿ ਪਹਿਲਾਂ ਤੁਸੀਂ ਦੱਸਿਆ ਮੈਂ ਪਾਠ ਕਰਦਾ ਰਿਹਾ, ਅਖੰਡ ਪਾਠ ਕਰਦਾ ਰਿਹਾ ਤੇ granthi singh ਰਿਹਾ, ਤੇ ਹਾਲਾਤ ਇੱਕੋ ਦਮ ਇੰਨੇ ਮਾੜੇ, ਅੱਜ ਘਰ 'ਚ ਬੈਠੇ ਹੋ, ਕਮਰਿਆਂ 'ਚ ਬੰਦ ਹੋ ਗਏ।
ਇਹ ਵੀਰ ਜੀ ਡੈਡੀ ਜੀ ਨੂੰ ਕੈਂਸਰ ਹੋ ਗਏ, ਬਲੱਡ ਉਹਨਾਂ ਨੂੰ, ਉਹਨਾਂ ਤੋਂ ਹੀ ਫਿਰ ਵੀਰ ਜੀ ਹਸਪਤਾਲਾਂ ਰਾਹੀਂ ਉੱਜੜ ਉੱਜੜ ਕੇ ਵੀਰ ਜੀ ਏਡੇ ਮਾੜੇ ਹਾਲਾਤ ਜੋ ਉਹ ਹੋ ਗਏ।
ਇਹ ਕਿਹੜੇ ਸੰਨ ਦੀ ਗੱਲ ਹੋਏਗੀ ਜਦੋਂ ਇਹ ਪਿਤਾ ਜੀ ਦੇ ਹਾਲਾਤ ਇਦਾਂ ਦੇ ਹੋ ਗਏ, ਉਹਨਾਂ ਨੂੰ ਜਦੋਂ ਇਹ ਬਿਮਾਰੀ ਹੋ ਗਈ?
ਇਹ ਵੀਰ ਜੀ 2015 ਦੀ ਲਾਗੇ ਬੰਨੇ ਵੀਰ ਜੀ।
15 ਦੀ ਗੱਲ ਹੈ, ਉਦੋਂ ਪਿਤਾ ਜੀ ਨੂੰ ਬਿਮਾਰੀ ਹੋਈ, ਇਲਾਜ ਤੇ ਉਹਨਾਂ ਦੇ ਪੈਸਾ ਜ਼ਿਆਦਾ ਚੱਲ ਗਿਆ। ਉਦੋਂ ਕੀ ਹਾਲਾਤ ਸੀਗੇ ਘਰ ਦੇ? ਉਦੋਂ ਕੁਝ ਹੈਗਾ ਸੀਗਾ ਆਪਣੇ ਕੋਲ ਉਸ ਤੋਂ ਕੋਈ ਇਲਾਵਾ, ਕੋਈ ਜ਼ਮੀਨ ਹੋਵੇ ਜਾਂ ਕੋਈ ਕਾਰੋਬਾਰ ਦੁਕਾਨ ਹੋਵੇ?
ਹਾਂਜੀ ਵੀਰ ਜੀ, ਜ਼ਮੀਨ ਹੈਗੀ ਸੀ ਜੋ ਉਹਨਾਂ ਦੇ ਵੀਰ ਜੀ ਸਾਰੀ ਲੱਗ ਲੁੱਗ ਗਈ। ਹਾਂਜੀ, ਵੀਰ ਜੀ ਕੋਈ ਸਵਾ ਕਿੱਲਾ ਕੋਈ ਜ਼ਮੀਨ ਦੇ ਲੱਗ ਬੰਨੇ ਸੀ ਆਪਣੇ ਕੋਲ।
ਕਿੰਨੀ ਕਿੱਲੇ ਜ਼ਮੀਨ ਸੀ? ਤੇ ਉਦੋਂ ਸਾਰਾ ਪੈਸਾ ਚੱਲ ਗਿਆ ਤੇ ਹੱਥ ਨੂੰ ਕੀ ਹੋਇਆ ਤੁਹਾਡੇ? ਹੱਥ ਕਿੱਦਾਂ ਕੱਟਿਆ ਗਿਆ?
ਇਹ ਵੀਰ ਜੀ ਪੱਠੇ ਕੁਤਰਦਿਆਂ ਟੋਕੇ ਵਿੱਚ ਆ ਕੇ ਕੱਟਿਆ ਗਿਆ ਵੀਰ ਜੀ।
ਪੱਠੇ ਕੁਤਰਦੇ ਆ।
ਹਾਂਜੀ।
ਹੁਣ ਤੁਹਾਡੇ ਪੈਰ ਤੇ ਵੀ ਸੱਟ ਲੱਗ ਗਈ ਹੈ, ਤੇ ਪਹਿਲਾਂ ਵੀ ਕਿੰਨਾ ਸਮਾਂ ਹੋ ਗਿਆ ਜਿਹੜਾ ਘਰ 'ਚ ਇਦਾਂ ਹੀ ਬੈਠੇ ਹੋ, ਕੰਮ ਤੋਂ ਵਾਂਝੇ ਹੋ ਗਏ, ਇਦਾਂ ਹੀ ਘਰ ਬੇਰੋਜ਼ਗਾਰ ਬੈਠੇ ਹੋ?
ਵੀਰ ਜੀ ਕਾਫੀ ਟਾਈਮ ਹੋ ਗਿਆ। ਹਾਂਜੀ, ਜੇ ਅਖੰਡ ਪਾਠ ਮਿਲ ਜਾਵੇ ਤਾਂ ਵੀਰ ਜੀ ਚਲੇ ਜਾਈਦਾ, ਨਹੀਂ ਤਾਂ ਇਸ ਤਰ੍ਹਾਂ ਹੀ ਘਰੇ ਵੀਰ ਜੀ।
ਅਖੰਡ ਪਾਠ ਤੇ ਜਾਂਦੇ ਹੋ, ਕਿੰਨੀ ਕੁ ਭੇਟ ਮਿਲਦੀ ਉੱਥੇ?
ਵੀਰ ਜੀ ਹਿਸਾਬ ਨਹੀਂ ਕੋਈ 1500-1600 ਰੁਪਈਆ ਵੀਰ ਜੀ ਤੀਜੇ ਚੌਥੇ ਦਿਨ।
ਤੀਜੇ ਚੌਥੇ ਦਿਨ ਉਹ ਵੀ 1500-1600?
ਹਾਂਜੀ, ਤੀਜੇ ਦਿਨ ਵੀਰ ਜੀ ਜਾ ਕੇ ਭੋਗ ਪੈਂਦਾ। ਹਾਂਜੀ।
3 ਦਿਨ ਬਾਅਦ।
ਹਾਂਜੀ।
ਤੇ ਕਿਤੇ ਨਾ ਕਿਤੇ ਮਨ 'ਚ ਨਹੀਂ ਹੁੰਦਾ ਯਾਰ ਹਾਲਾਤ ਇੰਨੇ ਮਾੜੇ ਆ ਤੇ ਅੱਜ ਕੱਲ੍ਹ ਤੇ ਸਿੰਗਰ ਜਿਹੜੇ ਤੁਰੇ ਫਿਰਦੇ ਆ, ਨਾ ਵੀ ਕੁਛ ਆਉਂਦਾ ਹੋਵੇ, ਨਾ ਵੀ ਕੁਛ ਲਿਖਣਾ ਗਾਉਣਾ ਆਉਂਦਾ ਹੋਵੇ, ਸਟੇਜਾਂ 'ਤੇ ਚੜ੍ਹ ਜਾਂਦੇ ਆ, ਕਮੇਟੀਆਂ ਲੱਖਾਂ ਰੁਪਈਆਂ ਦੇ ਵਾਰੇ ਫੇਰੇ ਕਰ ਦਿੰਦੀਆਂ, ਬਹੁਤ ਮੋਟੀਆਂ ਮੋਟੀਆਂ ਰਕਮਾਂ ਮਿਲਦੀਆਂ ਉਹਨਾਂ ਨੂੰ। ਤੇ ਇੱਕ ਪਾਸੇ ਜਦੋਂ ਆਪਣੇ ਗ੍ਰੰਥੀ ਸਿੰਘ, ਪਾਠੀ ਸਿੰਘ ਜਾਂਦੇ ਆ ਘਰਾਂ ਦੇ ਵਿੱਚ, ਤੇ ਉਹਨਾਂ ਨੂੰ ਕੋਈ ਜਦੋਂ ਉਹਨਾਂ ਦੀ ਫੀਸ ਦੇਣੀ ਹੁੰਦੀ ਹੈ, ਉਹਨਾਂ ਦੀ ਪੇਮੈਂਟ ਦੇਣੀ ਹੁੰਦੀ ਹੈ, ਤੇ ਆਨਾਕਾਨੀ ਹੁੰਦੀ ਹੈ, 1000 ਰੁਪਇਆ, 1100 ਰੁਪਏ, 2100 ਦੀ ਗੱਲ ਹੁੰਦੀ ਹੈ। ਤੇ ਇਹੀ ਡਾਂਸਰਾਂ ਨਚਾਉਣੀਆਂ ਹੋਣ, ਇਹੀ ਸਿੰਗਰ ਬੁਲਾਉਣੇ ਹੋਣ, ਤੇ ਖੁੱਲ੍ਹੇ ਗੱਫੇ ਹੁੰਦੇ ਲੋਕਾਂ ਕੋਲ।
ਹਾਂਜੀ, ਉਹ ਤਾਂ ਫਿਰ ਵੀਰ ਜੀ ਹੈਗਾ, ਤੁਸੀਂ ਆਪ ਸਿਆਣੇ ਜੀ। ਹਾਂਜੀ।
ਉਦੋਂ ਮਨ 'ਚ ਕੀ ਹੁੰਦਾ ਜਦੋਂ ਇਹ ਕੁਛ ਹੁੰਦਾ ਕਿ ਯਾਰ ਸਾਡੇ ਵਾਰੀ ਲੋਕਾਂ ਕੋਲ ਪੈਸਾ ਹੀ ਹੈ ਨਹੀਂ, ਜਦੋਂ ਗੁਰੂ ਦਾ ਕੰਮ ਹੈ, ਜਦੋਂ ਧਾਰਮਿਕ ਕੰਮ ਹੈ, ਉਦੋਂ ਲੋਕੀ ਕਹਿੰਦੇ ਪੈਸਾ ਹੀ ਨਹੀਂ ਹੈਗਾ?
ਹਾਂਜੀ ਹਾਂਜੀ ਵੀਰ ਜੀ, ਇਹ ਤਾਂ ਗੱਲ।
ਇਹ ਹੈਗੀ ਅਸਲ ਸੱਚਾਈ, ਕਿਉਂਕਿ ਅੱਜ ਦੇ ਸਮੇਂ ਤੇ ਬੜੇ ਐਸੇ ਵੀਰ ਨੇ, ਬੜੀਆਂ ਕਹਾਣੀਆਂ ਪਹਿਲਾਂ ਵੀ ਆਉਂਦੀਆਂ ਛੋਟੇ ਛੋਟੇ ਬੱਚਿਆਂ ਦੀਆਂ, ਕਲਾ ਬਹੁਤ ਹੁੰਦੀ ਹੈ, ਕੀਰਤਨ ਕਰਨਾ ਹੁੰਦਾ, ਲੇਕਿਨ ਕਹਿੰਦੇ ਕੀਰਤਨ 'ਚ ਪੈਣਾ ਨਹੀਂ ਅਸੀਂ, ਕਿਉਂਕਿ ਲੋਕ ਪੈਸਾ ਨਹੀਂ ਦਿੰਦੇ। ਸਾਡੇ ਦੇ ਪਿਤਾ ਵੀ ਕੀਰਤਨ ਕਰਦੇ ਰਹੇ ਆ, ਸਾਰੀ ਉਮਰ ਬਣਿਆ ਹੀ ਕੁਛ ਨਹੀਂ, ਕਿਉਂਕਿ ਲੋਕੀ ਪੈਸੇ ਹੀ ਨਹੀਂ ਦਿੰਦੇ। ਤੇ ਆਪਣਾ ਨਹੀਂ ਕਦੀ ਮਨ ਡਾਵਾਂ ਡੋਲ ਹੋਇਆ ਯਾਰ ਨਹੀਂ ਇਸ ਲਾਈਨ ਦੇ ਵਿੱਚ ਮਿਲਦਾ ਨਹੀਂ ਕੁਛ?
ਨਹੀਂ ਵੀਰ ਜੀ, ਇਹ ਗੁਰੂ ਮਹਾਰਾਜ ਦੀ ਮਿਹਰ ਆ। ਹਾਂਜੀ ਵੀਰ ਜੀ।
ਰਹਿਣਾ ਗੁਰੂ ਨਾਲ ਜੁੜ ਕੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਪਹਿਲਾਂ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀਗੇ? ਕਿਉਂਕਿ ਤੁਸੀਂ ਦੱਸਿਆ ਕਿ ਪਹਿਲਾਂ ਜਦੋਂ ਵੀਡੀਓ ਪਹਿਲਾਂ ਵੀ ਪੱਤਰਕਾਰ ਵੀਰਾਂ ਨੇ ਮੰਗ ਕੀਤੀ ਸੀ ਸਹਿਯੋਗ ਦੀ, ਤੇ ਉਦੋਂ ਥੋੜ੍ਹੇ ਬਹੁਤ NRI ਵੀਰਾਂ ਨੇ ਬਾਂਹ ਫੜੀ ਤੇ ਘਰ ਦੇ ਹਾਲਾਤ ਥੋੜ੍ਹੇ ਬਹੁਤ ਤੁਹਾਡੇ ਬਦਲੇ ਸੀਗੇ।
ਹਾਂਜੀ ਵੀਰ ਜੀ, ਪਹਿਲਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ ਅਤੇ ਅਸੀਂ ਉਹਨਾਂ ਵੀ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਾਕੀ ਵੀਰਾਂ ਦਾ ਵੀ, ਹੋਰ ਸਾਰਿਆਂ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਦੋਂ ਲੈਂਟਰ ਨਹੀਂ ਸੀਗਾ? ਕੱਚੀ ਛੱਤ ਸੀ।
ਨਹੀਂ ਵੀਰ ਜੀ, ਹਾਂਜੀ, ਬਹੁਤ ਜ਼ਿਆਦਾ, ਹਾਂਜੀ, ਬਹੁਤ ਹੀ ਜ਼ਿਆਦਾ ਬੁਰੇ ਹਾਲ ਸੀ ਵੀਰ ਜੀ।
ਵੀਰਾਂ ਨੇ ਲੈਂਟਰ ਪਵਾਇਆ।
ਅਸੀਂ ਸਾਰੇ ਵੀਰਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ, ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ੇ, ਜਿਨ੍ਹਾਂ ਵੀਰਾਂ ਨੇ ਵੀਰ ਜੀ ਲੈਂਟਰ ਪਾ ਕੇ ਤੇ। ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਵੀਰੇ ਆਪਣੇ? ਕਿਉਂਕਿ ਪਹਿਲਾਂ ਤੁਸੀਂ ਦੱਸਿਆ ਸੀਗਾ ਕਿ ਪਿਤਾ ਜੀ ਸੀਗੇ ਆਪਣੇ, ਉਹਨਾਂ ਦੀ ਡੈਥ ਹੋ ਗਈ, ਤੇ ਕੋਈ ਆਪਣਾ ਭਰਾ ਜਾਂ ਕੋਈ ਇਸ ਤਰੀਕੇ ਦਾ ਸਹਾਰਾ ਨਹੀਂ ਹੈਗਾ ਜਿਹੜਾ ਘਰ ਦਾ ਰਹਿਣ ਬਸੇਰਾ ਜਿਹੜਾ ਗੁਜ਼ਾਰਾ ਚਲਾ ਸਕੇ?
ਨਹੀਂ ਵੀਰ ਜੀ, ਮਾਤਾ ਜੀ ਨੇ ਨਾਲ। ਹਾਂਜੀ ਹਾਂਜੀ ਹਾਂਜੀ।
ਇਕੱਲੇ ਮਾਤਾ ਜੀ? ਤੁਸੀਂ ਇਕੱਲੇ ਦੋ ਜੀ ਹੋ?
ਹਾਂਜੀ।
ਤੇ ਡੰਗਰ ਦੀ ਸੇਵਾ ਮਾਤਾ ਜੀ ਕਰਦੇ ਆ?
ਮਾਤਾ ਜੀ, ਹਾਂਜੀ ਵੀਰ ਜੀ, ਮਾਤਾ ਜੀ ਕਰਦੇ।
ਮਨ ਨਹੀਂ ਦੁਖੀ ਹੁੰਦਾ ਕਿ ਮੈਂ ਜਵਾਨ ਆ ਲੇਕਿਨ ਮਜਬੂਰੀ ਨੂੰ ਅੰਦਰ ਬੈਠਾ, ਤੇ ਮਾਤਾ ਜੀ ਦੀ ਇੰਨੀ ਉਮਰ ਹੋ ਗਈ ਆ, ਉਹ ਸਾਰੀ ਦਿਹਾੜੀ ਸਵੇਰੇ ਉੱਠ ਕੇ ਸ਼ਾਮ ਤੱਕ ਡੰਗਰਾਂ ਦੇ ਜਿਹੜੇ ਪਾਲਣ ਪੋਸ਼ਣ ਲਈ ਲੱਗੇ ਆ, ਦੁੱਧ ਉਹਦਾ ਚੋਣਾ, ਉਹਨਾਂ ਨੂੰ ਖੁਰਾਕ ਪਾਉਣੀ, ਪੱਠੇ ਪਾਉਣੇ, ਤੇ ਉਹ ਸਾਰਾ ਕੁਝ ਚਲਾ ਰਿਹਾ, ਤੇ ਮੈਨੂੰ ਇਸ ਤਰੀਕੇ ਨਾਲ ਬੇਰੁਜ਼ਗਾਰ ਹੋ ਕੇ ਮਜਬੂਰੀ ਨਾਲ ਘਰੇ ਬਹਿਣਾ ਪੈ ਰਿਹਾ।
ਉਹਦਾ ਵੀਰ ਜੀ ਬਿਲਕੁਲ ਹੁੰਦਾ। ਹਾਂਜੀ, ਉਹਦਾ ਮਨ ਬਹੁਤ ਉਦਾਸ ਹੁੰਦਾ ਵੀਰ ਜੀ। ਹਾਂਜੀ।
ਹੱਥ ਤੇ ਤੁਹਾਡੇ ਇੱਦਾਂ ਮਤਲਬ ਠੀਕ ਨਹੀਂ ਹੋਇਆ? ਕਿਉਂਕਿ ਅੱਜ ਕੱਲ੍ਹ ਤੇ ਬਹੁਤ ਵੱਡੀ ਸਾਇੰਸ ਆ ਗਈ ਹੈ ਤੇ ਡਾਕਟਰ ਤੇ ਕਹਿੰਦੇ ਕੋਈ ਵੀ ਅੰਗ ਕੱਟਿਆ ਹੋਵੇ ਠੀਕ ਕਰ ਦਿੰਦੇ, ਤੇ ਤੁਹਾਡਾ ਹੱਥ ਕਿਉਂ ਨਹੀਂ ਜੁੜਿਆ?
ਨਹੀਂ ਵੀਰ ਜੀ, ਇਹ ਨਹੀਂ ਵੀਰ ਜੀ, ਇਹ ਖਰਚੇ ਖੁਣੋਂ ਹੀ ਵੀਰ ਜੀ। ਨਹੀਂ, ਹਾਂਜੀ ਹਾਂਜੀ।
ਜੁੜਿਆ ਨਹੀਂ, ਖਰਚਾ ਜ਼ਿਆਦਾ ਸੀਗਾ?
ਨਹੀਂ, ਖਰਚਾ ਹੀ ਵੀਰ ਜੀ ਜ਼ਿਆਦਾ।
ਕਿੰਨੇ ਕੁ ਪੈਸੇ ਮੰਗਦੇ ਸੀ ਉਦੋਂ ਡਾਕਟਰ?
ਇਹ ਵੀਰ ਜੀ ਬਹੁਤ ਪੈਸਾ ਮੰਗਦੇ। ਹਾਂਜੀ, ਆ ਵੀਰ ਜੀ ਖਰਚੇ ਖੁਣੋਂ ਹੀ ਅਜੇ।
ਇਹਦੇ ਵੀ ਤੇ ਹਜੇ ਵੀ ਇੱਦਾਂ ਲੱਗਦਾ ਜਿਵੇਂ ਠੀਕ ਨਹੀਂ ਹੋਇਆ ਤੇ ਗਲਿਆ ਹਜੇ ਵੀ।
ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਪੋਲਾ ਹੈ। ਕੋਈ ਵੀ ਮਾੜਾ ਜਿਹਾ ਯਾਨੀ ਕਿ ਮੰਨ ਲਓ ਤੂੜੀ ਦਾ ਤੀਲਾ ਹੁੰਦਾ ਜਿਵੇਂ, ਉਹ ਵੀ ਵੱਜ ਦੇ ਵਿੱਚ ਖੁੱਭ ਜਾਂਦਾ। ਇਸ ਕਰਕੇ ਵੀਰ ਜੀ ਬੰਨ੍ਹ ਕੇ ਰੱਖਣਾ ਪੈਂਦਾ, ਬਾਂਹ ਸੁੱਕਦੀ ਜਾਂਦੀ ਹੈ ਦਿਨੋਂ ਦਿਨ ਹੀ। ਹਾਂਜੀ ਵੀਰ ਜੀ।
ਹਾਲਾਤ ਮਾੜੇ ਆ। ਵੇਖੋ ਵੀਰੋ, ਆਹ ਹੱਥ ਜਿਹੜਾ ਵੀਰ ਦਾ ਹਜੇ ਵੀ ਇੰਨਾ ਕੁ ਪੋਲਾ ਹੈ ਕਿ ਮਤਲਬ ਕਹਿੰਦੇ ਤੂੜੀ ਦਾ ਤਿਣਕਾ ਵੀ ਵਿੱਚ ਖੁੱਭ ਜਾਂਦਾ ਇਸ ਹੱਥ ਦੇ ਵਿੱਚ। ਤੇ ਬਾਈ ਜੀ, ਇਹ ਕਦੋਂ ਕੱਟਿਆ ਗਿਆ ਸੀਗਾ ਹੱਥ ਆਪਣਾ? ਕਿੰਨੇ ਸਾਲ ਹੋ ਗਏ ਇਸ ਗੱਲ ਨੂੰ?
ਇਹਨੂੰ ਵੀਰ ਜੀ ਕੋਈ 10-15 ਸਾਲ ਹੋ ਚੱਲੇ, 10 ਕੁ ਸਾਲ ਹੋ ਚੱਲੇ ਵੀਰ ਜੀ।
10 ਸਾਲ ਦੇ ਵਿੱਚ ਇਹਦਾ ਇਲਾਜ ਹੀ ਨਹੀਂ ਹੋਇਆ ਕੋਈ? ਆਪਾਂ ਨੂੰ ਮਿਲਿਆ ਹੀ ਨਹੀਂ ਕਿ ਬੰਦਾ ਜਿਹਨੇ ਕਿਹਾ ਹੋਵੇ ਹਾਂ ਇਹਨੂੰ ਠੀਕ ਕਰਾ ਦਿੰਦੇ?
ਨਹੀਂ ਵੀਰ ਜੀ, ਅਜੇ ਤੱਕ ਨਹੀਂ।
ਪੈਰ ਤੇ ਕਿੱਦਾਂ ਸੱਟ ਲੱਗੀ? ਪੈਰ ਵੀ ਤੁਹਾਡਾ ਇੰਨਾ ਸੁੱਜਿਆ ਪਿਆ ਹੈ, ਇਸ ਤਰੀਕੇ ਨਾਲ ਪੱਟੀ ਕੀਤੀ ਤੁਸੀਂ ਉੱਤੇ।
ਇਹ ਵੀਰ ਜੀ ਟਰੈਕਟਰ ਚੜ੍ਹ ਗਿਆ ਸੀ ਉੱਤੇ।
ਟਰੈਕਟਰ ਚੜ ਗਿਆ?
ਹਾਂਜੀ।
ਇਹ ਕਿੱਦਾਂ?
ਇਹ ਵੀਰ ਜੀ ਇਸ ਤਰ੍ਹਾਂ ਹੀ ਰੋੜੇ ਲੈਣ ਗਏ ਹਾਂ, ਹਾਂਜੀ, ਤਾਂ ਕਰਕੇ ਵੀ ਉੱਤੋਂ।
ਵੀਰ ਦੇ ਹਾਲਾਤ ਬਾਕੀ ਬਹੁਤ ਮਾੜੇ ਆ, ਕਿਉਂਕਿ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ। ਤੇ ਵੀਰੇ, ਵੈਸੇ ਜੇਕਰ ਵੀਰ ਮਦਦ ਕਰਦੇ ਆ, ਹੱਥ ਪੈਰ ਤੁਹਾਡੇ ਠੀਕ ਹੋ ਜਾਂਦੇ ਆ, ਇਸ ਤੋਂ ਬਾਅਦ ਫਿਰ ਕਰੂੰਗੇ ਆਪਣਾ ਕੰਮ ਦੁਬਾਰਾ ਸ਼ੁਰੂ, ਮਿਹਨਤ ਕਰੂੰਗੇ?
ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਅਸੀਂ ਅਖੰਡ ਪਾਠਾਂ 'ਤੇ ਜ਼ਰੂਰ ਜਾਇਆ ਕਰਾਂਗੇ। ਅਜੇ ਵੀ ਵੀਰ ਜੀ ਜੇ ਮਿਲ ਜਾਵੇ ਚਲੇ ਜਾਈਦਾ ਆ।
ਸੁਪਨੇ ਕੀ ਨੇ ਅਜੇ ਦਿਲ ਦੇ, ਕੀ ਕਿਹੜੇ ਚਾਅ ਪੂਰੇ ਕਰਨੇ ਆ ਅਜੇ?
ਇਹੋ ਹੀ ਕਿ ਵੀਰ ਜੀ ਅਸੀਂ ਦਸ ਬਿਨ ਗੁਰੂ ਮਹਾਰਾਜ ਨਾਲ ਹੀ ਜੁੜੇ ਰਹੀਏ, ਹੋਰ ਤੇ ਵੀਰ ਜੀ ਅਜੇ ਕਿ ਆ ਇੱਕ ਇਹ ਹੈ ਕਿ ਹੱਥ ਵੀਰ ਜੀ ਠੀਕ ਹੋ ਜਾਵੇ, ਜ਼ਿਆਦਾ ਤਾਂ ਇਹੀ ਹੈ ਵੀਰ ਜੀ। ਜਿਹੜੀ ਆ ਬਾਂਹ ਵੀਰ ਜੀ ਸੁੱਕਦੀ ਜਾਂਦੀ ਹੈ, ਤੁਸੀਂ ਆਪ ਸਿਆਣੇ ਵੇਖ ਸਕਦੇ ਜੇ।
ਇਹ ਖਤਰੇ ਦਾ ਵਿਸ਼ਾ ਹੈ ਨਾ, ਖਤਰਾ ਹੈ।
ਦੋਵਾਂ 'ਚ ਵੀਰ ਜੀ, ਹਾਂਜੀ, ਕਿੰਨਾ ਫਰਕ ਆ ਦੋਵਾਂ ਦਾ ਨਾਲੋਂ ਨਾਲ ਹੀ ਵੀਰ ਜੀ, ਹਾਂਜੀ। ਅਤੇ 10 ਸਾਲ ਹੋ ਗਏ ਵੀਰ ਜੀ, ਅਜੇ ਹੱਥ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਆ ਵੀਰ ਜੀ, ਹਾਂਜੀ। ਅਤੇ ਜ਼ਿਆਦਾ।
ਵੀਰੋ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ ਵੀਰ ਦਾ ਹੱਥ, ਕਿਉਂਕਿ ਜੇਕਰ ਇਹ ਜਿਹੜੀ ਹੱਥ ਸੁੱਕਦਾ ਜਾਂਦਾ ਤੇ ਹੋ ਸਕਦਾ ਕਿ ਸ਼ਾਇਦ ਸਾਰੀ ਬਾਂਹ ਤੱਕ ਆ ਜਾਵੇ ਤੇ ਨੁਕਸਾਨ ਜ਼ਿਆਦਾ ਹੋ ਸਕਦਾ ਵੀਰ ਦਾ, ਕਿਉਂਕਿ ਜੇਕਰ ਕਹਿੰਦੇ ਵੀਰ ਇਸ ਨੂੰ ਅਸੀਂ ਖੁੱਲ੍ਹਾ ਛੱਡਦੇ ਹਾਂ ਤੇ ਇਹਦੇ ਵਿੱਚ ਕੋਈ ਨਾ ਕੋਈ ਚੀਜ਼ ਖੁੱਭ ਜਾਂਦੀ ਹੈ, ਜੇਕਰ ਬੰਨ੍ਹਦੇ ਨੇ ਤੇ ਉਹ ਪਹਿਲਾਂ ਹੀ ਜਿਹੜਾ ਗਲਿਆ ਤੇ ਹੋਰ ਗਲ ਸਕਦਾ। ਪਹਿਲਾਂ ਤੁਹਾਨੂੰ ਮੈਂ ਹਾਲਾਤ ਘਰ ਦੇ ਦਿਖਾਵਾਂ, ਮਾਤਾ ਜੀ ਨਾਲ ਵੀ ਗੱਲਬਾਤ ਕਰੂੰਗਾ, ਕਿਉਂਕਿ ਇਹ ਤੁਸੀਂ ਦੇਖੋ ਪਹਿਲਾਂ ਰਸੋਈ ਕਿੱਦਾਂ ਬਣੀ ਹੈ ਇਸ ਘਰ ਦੀ। ਰਸੋਈ ਵੀ ਹੈ ਨਹੀਂ, ਇੱਦਾਂ ਹੀ ਬਾਹਰ ਇੱਕ ਚੁੱਲ੍ਹਾ ਬਣਾਇਆ, ਇੱਕ ਇਹਨਾਂ ਦੇ ਕੋਲ ਇਸ ਤਰ੍ਹਾਂ ਹੀ ਬਰਤਨ ਖੁੱਲ੍ਹੇ ਪਏ ਨੇ। ਤੇ ਮਾਤਾ ਜੀ ਨੂੰ ਪਹਿਲਾਂ ਪੁੱਛਾਂਗੇ, ਮਾਤਾ ਜੀ ਕੀ ਨਾਮ ਹੈ ਤੇ ਆਪਣੀ ਉਮਰ ਕਿੰਨੀ ਕੁ ਹੋ ਚੁੱਕੀ ਹੈ?
ਚੇਤਾ ਨਹੀਂ ਪੁੱਤ ਕਿੰਨੀ ਕੁ ਉਮਰ ਹੋ ਚੁੱਕੀ ਹੁਣ ਇਹਨੂੰ ਤੇ।
ਹਾਲਾਤ ਮਾਤਾ ਜੀ ਇਹ ਕਦੋਂ ਦੇ ਇਦਾਂ ਦੇ ਹੋ ਗਏ ਆਪਣੇ?
ਇਹਨਾਂ ਦੇ ਬਾਪ ਜਾਣ ਚ ਹੀ ਹੋ ਗਏ ਆ ਫਿਰ।
ਪਹਿਲਾਂ ਠੀਕ ਸੀ?
ਹਾਂਜੀ, ਪਹਿਲੋਂ ਤਾਂ ਚਲੋ ਆਪਦਾ ਟਾਈਮ ਪਾਸ ਕਰੀਦਾ ਹੀ, ਗੁਜ਼ਾਰਾ ਕਰੀਦਾ ਹੀ ਜਾਈਦਾ ਵਾ ਆਪਦੇ ਘਰੇ।
ਮਾਤਾ ਜੀ, ਥਕਾਵਟ ਨਹੀਂ ਮਹਿਸੂਸ ਹੁੰਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੰਗਰ ਨੂੰ ਪਾਲਣਾ?
ਉਹ ਤੇ ਹੁੰਦੀ ਆ ਫਿਰ ਪੁੱਤ, ਬੁਖਾਰ ਚੜ ਜਾਂਦਾ, ਕਈ ਕੁਛ ਹੋ ਜਾਂਦਾ, ਉਹ ਤਾਂ ਹੁੰਦਾ ਹੀ ਹੁੰਦਾ।
ਤੁਸੀਂ ਕਿਹਾ ਲੋਕੀ ਵੀ ਬੜੀਆਂ ਗੱਲਾਂ ਕਰਦੇ ਆ, ਲੈ ਉਧਰ ਪੁੱਤ ਬੈਠਾ ਤੇਰਾ ਉਦਾਂ।
ਹਾਂ, ਉਹ ਫਿਰ ਆਂਦਾ ਹੀ ਆ।
ਪਰ ਮਜਬੂਰੀ ਹੈ ਕਿਤੇ ਨਾ ਕਿਤੇ।
ਮਜਬੂਰੀ ਆ, ਹਾਂਜੀ।
ਪਹਿਲਾਂ ਵੀਰਾਂ ਨੇ ਕਹਿੰਦੇ ਥੋੜੀ ਬਹੁਤ ਮਦਦ ਕਰਤੀ ਸੀਗੀ ਹਾਲਾਤ।
ਹਾਂਜੀ, ਉਹਨਾਂ ਨੇ ਕੁਛ ਸਾਨੂੰ ਛੱਤ ਥੱਲੇ ਬਹਾਇਆ ਵੀਰ ਜੀ, ਐਵੇਂ ਕਿਉਂ ਆਖੀਏ, ਭਲਾ ਹੋਵੇ ਉਹਨਾਂ ਦਾ, ਧੰਨਵਾਦ ਕਰਦੇ ਅਸੀਂ ਉਹਨਾਂ ਦਾ।
ਹੂੰ
ਜਿੱਡੀ ਸਾਡੀ ਸਾਨੂੰ ਤਾਂ ਹੁੰਦਾ ਸੀ ਥੱਲੇ ਆ ਕੇ ਹੀ ਆ ਜਾਣਾ, ਤੇ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਲੈਂਟਰ ਥੱਲੇ ਬਹਾ ਤਾ।
ਹੂੰ ਹੂੰ।
ਹਾਂਜੀ।
ਤੇ ਹੁਣ ਮਾਤਾ ਜੀ ਕੀ ਮੰਗ ਹੈ, ਕੀ ਹਜੇ ਰਹਿੰਦਾ ਵੀਰ ਦਾ? ਕਿਉਂਕਿ ਵੀਰ ਕਹਿੰਦਾ ਕਿ ਮੈਂ ਕੰਮਕਾਰ ਤੋਂ ਵਾਂਝਾ, ਬੇਰੋਜ਼ਗਾਰ ਹੋ ਕੇ ਘਰ ਬੈਠਾ ਹਾਂ।
ਹੱਥ ਦਾ ਹੀ ਆ, ਹੱਥ ਦਾ ਇਲਾਜ ਹੋ ਜੇ ਤੇ ਉਹ ਚਲੋ ਠੀਕ ਹੈ ਇਹਦਾ ਵਿਚਾਰੇ ਦਾ।
ਹੂੰ ਹੂੰ।
ਹਾਂਜੀ।
ਠੀਕ। ਸੋ ਬਿਲਕੁਲ ਤੁਸੀਂ ਦੇਖੋ, ਇੱਕੋ ਵੀਰ ਕੋਲ ਜਿਹੜਾ ਡੰਗਰ ਹੈ ਉਸ ਦਾ ਵੀ ਪਾਲਣ ਪੋਸ਼ਣ ਮਾਤਾ ਜੀ ਕਰਦੇ ਆ, ਤੇ ਹਾਲਾਤ ਬਹੁਤ ਮਾੜੇ ਨੇ ਘਰ ਦੇ, ਤਰਸਯੋਗ ਹਾਲਾਤ ਨੇ, ਤੇ ਇੱਕ ਡੰਗਰ ਨਾਲ ਗੁਜ਼ਾਰਾ ਕਰਨਾ ਬਹੁਤ ਔਖਾ, ਕੋਈ ਜ਼ਮੀਨ ਨਹੀਂ ਹੈ। ਤੇ ਵੀਰੇ, ਜੇਕਰ ਹਾਲਾਤ ਠੀਕ ਹੁੰਦੇ ਆ ਤੇ ਉਸ ਤੋਂ ਬਾਅਦ ਫਿਰ ਮਿਹਨਤ ਕਰਕੇ ਹਾਲਾਤ ਆਪਣੇ ਜਿਹੜੇ ਘਰ ਦੇ ਰਹਿੰਦੇ ਖੁੰਦੇ ਆ ਠੀਕ ਕਰ ਲਓਗੇ, ਜੇਕਰ ਵੀਰ ਇਲਾਜ ਕਰਾ ਦਿੰਦੇ ਆ?
ਹਾਂਜੀ ਬਿਲਕੁਲ ਵੀਰ ਜੀ, ਜ਼ਰੂਰ ਕੇ।
ਪਾਠ ਵਗੈਰਾ ਤੁਸੀਂ ਕਰਦੇ ਰਹੇ ਹੋ, ਜ਼ਰੂਰ ਮੈਨੂੰ ਲੱਗਦਾ ਤੁਹਾਨੂੰ ਜਿਹੜਾ ਪਾਠ ਹੈ ਥੋੜ੍ਹਾ ਬਹੁਤ ਸੁਣਾ ਦੇਣਾ ਚਾਹੀਦਾ ਵੀਰਾਂ ਨੂੰ। ਤੇ ਹਜੇ ਵੈਸੇ ਗੁਰੂ ਤੇ ਆਸ ਹੈਗੀ ਆ, ਪੂਰੀ ਉਮੀਦ ਹੈਗੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦਾ ਸਮਾਂ ਆਉਂਦਾ ਲੋਕੀ ਡੋਲ ਜਾਂਦੇ, ਲੋਕ ਕਹਿੰਦੇ ਹੁਣ ਪਰਮਾਤਮਾ 'ਚ ਵਿਸ਼ਵਾਸ ਨਹੀਂ ਰਿਹਾ, ਹਾਲਾਤ ਬਹੁਤ ਮਾੜੇ ਹੋ ਗਏ। ਵਿਸ਼ਵਾਸ ਕਿੰਨਾ ਕੁ ਹੈ ਹਜੇ?
ਵਿਸ਼ਵਾਸ ਤਾਂ ਵੀਰ ਜੀ ਗੁਰੂ ਮਹਾਰਾਜ 'ਤੇ ਪੂਰਾ, ਗੁਰੂ ਰਾਮਦਾਸ 'ਤੇ ਵੀਰ ਜੀ। ਹਾਂਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਹੋਸੀ ਵੀ ਸੱਚ। ਸੋ ਬਿਲਕੁਲ ਵੀਰੋ, ਹਾਲਾਤ ਬਹੁਤ ਮਾੜੇ ਨੇ ਵੀਰ ਦੇ, ਕਿਤੇ ਨਾ ਕਿਤੇ ਉਮੀਦ ਕੀਤੀ ਹੈ, ਆਸ ਲਾਈ ਹੈ NRI ਵੀਰਾਂ ਤੋਂ, ਪੰਜਾਬੀਆਂ ਤੋਂ, ਕਿਉਂਕਿ ਆਪਾਂ ਦਲੇਰ ਬਹੁਤ ਆ। ਜੇਕਰ ਦੇਸ਼ਾਂ ਵਿਦੇਸ਼ਾਂ 'ਚ ਕੋਈ ਆਪਦਾ ਆ ਜਾਂਦੀ ਹੈ, ਲੋੜ ਪੈ ਜਾਂਦੀ ਹੈ, ਤੇ ਝੱਟ ਆਪਣੇ ਵੀਰ ਜਿਹੜੇ ਲੰਗਰ ਲੈ ਕੇ ਉੱਥੇ ਮਦਦ ਕਰਨ ਪਹੁੰਚ ਜਾਂਦੇ ਨੇ। ਮੇਲੇ ਹੁੰਦੇ ਨੇ, ਛੋਟੇ ਛੋਟੇ ਦਰਬਾਰ ਸਾਜਦੇ ਨੇ ਤੇ ਵੱਡੇ ਵੱਡੇ ਜਿਹੜੇ ਉੱਥੇ ਪ੍ਰੋਗਰਾਮ ਹੁੰਦੇ ਨੇ ਤੇ ਆਪਾਂ ਉੱਥੇ ਵੱਡੇ ਵੱਡੇ ਲੰਗਰ ਲਾਉਂਦੇ ਆ। ਤੇ ਜ਼ਰੂਰ ਵੀਰ ਦੀ ਵੀ ਮਦਦ ਕਰਨੀ ਆ ਕਿਤੇ ਨਾ ਕਿਤੇ, ਕਿਉਂਕਿ ਉਮੀਦ ਹੈ ਵੀਰ ਨੂੰ ਕਿ ਸ਼ਾਇਦ ਜੇਕਰ ਉਹਨਾਂ ਦੇ ਹਾਲਾਤ ਠੀਕ ਹੋ ਜਾਂਦੇ, ਉਹਨਾਂ ਦਾ ਹੱਥ ਦਾ ਇਲਾਜ ਹੋ ਜਾਂਦਾ, ਪੈਰ ਦਾ ਇਲਾਜ ਹੋ ਜਾਂਦਾ, ਤੇ ਹਾਲਾਤ ਕੁਝ ਹੋਰ ਹੋ ਜਾਣਗੇ, ਵੀਰ ਦੀ ਮਦਦ ਕਾਫੀ ਹੋ ਜਾਏਗੀ ਤੇ ਆਪਣੇ ਘਰ ਦੇ ਜਿਹੜੇ ਹਾਲਾਤ ਨੇ ਉਹ ਬਦਲਣਗੇ। ਵੀਰੇ, ਕੀ ਆਪਣਾ ਨੰਬਰ ਹੈ? ਜੇਕਰ ਕੋਈ ਨੰਬਰ ਅਜਿਹਾ ਦੇ ਦਿਓ ਜਿਹਦੇ ਉੱਤੇ ਕੋਈ ਵੀਰ ਸੇਵਾ ਪਾ ਸਕੇ, ਤੇ ਐਡਰੈਸ ਵੀ ਜ਼ਰੂਰ ਦੱਸ ਦਿਓ ਜੇ ਕਿਸੇ ਵੀਰ ਨੂੰ ਘਰ ਆਉਣਾ ਪਵੇ, ਤੁਹਾਡੇ ਮਿਲਣ ਦਾ ਚਾਅ ਹੋਵੇ ਤੇ ਘਰ ਵੀ ਆ ਕੇ ਮਿਲ ਸਕੇ।
ਵੀਰ ਜੀ, ਜ਼ਿਲ੍ਹਾ ਆਪਣਾ ਤਰਨਤਾਰਨ ਸਾਹਿਬ, ਪਿੰਡ ਆਪਣਾ ਦੁੱਬਲੀ, ਤਹਿਸੀਲ ਆਪਣੀ ਪੱਟੀ। ਮੋਬਾਇਲ ਨੰਬਰ ਵੀਰ ਜੀ ਆਪਣਾ 9856941903, 9856941903।
ਇੱਥੇ ਵੀਰੇ ਚੱਲਦਾ ਆਪਣਾ ਗੂਗਲ ਪੇ ਸਕੈਨਰ ਜੇ ਕਿਸੇ ਵੀਰ ਨੇ ਸੇਵਾ ਪਾਉਣੀ ਹੋਵੇ?
ਹਾਂਜੀ ਵੀਰ ਜੀ, ਚੱਲਦਾ ਹੈ।
ਤੇ ਘਰ ਆ ਸਕਦੇ ਵੀਰ ਜੇ ਮਿਲਣਾ ਹੋਵੇ? ਦੁਬਲੀ ਪਿੰਡ ਹੈ।
ਬਿਲਕੁਲ ਜ਼ਰੂਰ ਵੀਰ ਜੀ, ਜੀ ਆਇਆਂ ਨੂੰ। ਹਾਂਜੀ ਵੀਰ ਜੀ।
ਸੋ ਬਿਲਕੁਲ ਵੀਰੋ, ਇਹ ਨੰਬਰ ਹੈ ਵੀਰ ਦਾ ਤੇ ਜ਼ਰੂਰ ਇਹਨਾਂ ਦੀ ਮਦਦ ਕਰਿਓ, ਕਿਉਂਕਿ ਹਾਲਾਤ ਮਾੜੇ ਨੇ ਵੀਰ ਦੇ, ਸੁਪਨੇ ਬਹੁਤ ਨੇ। ਜੇ ਕੋਈ ਐਸੀ ਕਮੇਟੀ ਦੇਖ ਰਹੀ ਹੈ, ਕੋਈ ਅਧਿਕਾਰੀ ਦੇਖ ਰਹੇ ਨੇ ਜਿਹੜੇ ਇਹਨਾਂ ਦੀ ਮਦਦ ਕਰ ਸਕਣ, ਤੇ ਨੇੜਿਓਂ ਆ ਕੇ ਇਹਨਾਂ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਜਾਣੂ ਵੀ ਕਰ ਸਕਦੇ ਹੋ ਇਹਨਾਂ ਦੇ ਘਰ ਦੇ ਵਿੱਚ, ਤੇ ਜ਼ਰੂਰ ਇਹਨਾਂ ਦੀ ਮਦਦ ਕਰਿਓ, ਕਿਉਂਕਿ ਪਹਿਲਾਂ ਇਹਨਾਂ ਦੀ ਵੀਰਾਂ ਨੇ ਜ਼ਰੂਰ ਮਦਦ ਕੀਤੀ ਹੈ। ਵੀਰ ਨੇ ਬੜਾ ਧੰਨਵਾਦ ਕੀਤਾ ਉਹਨਾਂ ਦਾ, ਕਿਉਂਕਿ ਹਾਲਾਤ ਪਹਿਲਾਂ ਵੀ ਬਹੁਤ ਮਾੜੇ ਸੀਗੇ। ਜਿਹੜੀ ਇਹਨਾਂ ਦੀ ਘਰ ਦੀ ਛੱਤ ਸੀਗੀ ਕੱਚੀ ਸੀਗੀ, ਵੀਰਾਂ ਨੇ ਲੈਂਟਰ ਜ਼ਰੂਰ ਪਵਾ ਕੇ ਦਿੱਤਾ, ਲੇਕਿਨ ਉਸ ਤੋਂ ਬਾਅਦ ਜਿਹੜੇ ਹਾਲਾਤ ਹਜੇ ਵੀ ਕਾਫੀ ਮਾੜੇ ਨੇ। ਵੀਰ ਦਾ ਹੱਥ ਕੰਮ ਨਹੀਂ ਕਰਦਾ, ਸੁੱਕਦਾ ਜਾ ਰਿਹਾ, ਪੈਰ ਤੇ ਸੱਟ ਲੱਗੀ ਹੈ, ਮਾਤਾ ਜੀ ਬਜ਼ੁਰਗ ਹੁੰਦੇ ਜਾ ਰਹੇ ਨੇ, ਉਮਰ ਬਹੁਤ ਵੱਧ ਗਈ ਹੈ ਤੇ ਗੁਜ਼ਾਰਾ ਕਰਨ ਵਾਲਾ ਕੋਈ ਨਹੀਂ। ਜੇਕਰ ਉਹਨਾਂ ਦਾ ਸਹਾਰਾ ਬਣਿਆ ਜਾਵੇ ਤੇ ਸ਼ਾਇਦ ਮਾਂ ਦਾ ਵੀ ਸੁਪਨਾ ਹੋਏਗਾ ਕਿ ਆਪਣੇ ਪੁੱਤ ਨੂੰ ਵਿਆਹ ਕੇ ਉਸ ਦਾ ਜਿਹੜਾ ਗ੍ਰਸਤ ਜੀਵਨ ਹੈ ਉਸ ਨੂੰ ਦੇਖ ਜਾਣ ਤੇ ਸਵਾਰ ਕੇ ਜਾਣ, ਤਾਂ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਹ ਹੌਸਲਾ ਹੋਵੇ ਕਿ ਆਪਣੇ ਪੁੱਤ ਜਿਹੜਾ ਉਹਨਾਂ ਦਾ ਪੈਰਾਂ 'ਤੇ ਖੜ੍ਹਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਤੇ ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰ ਰਿਹਾ। ਸੋ ਬਿਲਕੁਲ ਜੇਕਰ ਵੀਰ ਮਦਦ ਕਰਦੇ ਨੇ, ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਇਹਨਾਂ ਦੇ ਘਰ ਆਵਾਂਗੇ ਤੇ ਜ਼ਰੂਰ ਉਹ ਵੀ ਹਾਲਾਤ ਸਾਂਝੇ ਕਰਾਂਗੇ ਤੇ ਸ਼ੁਕਰਾਨਾ ਜ਼ਰੂਰ ਕਰਾਂਗੇ ਉਹਨਾਂ ਵੀਰਾਂ ਦਾ। ਤੇ ਉਮੀਦ ਇਹੀ ਹੈ ਕਿ ਜਦੋਂ ਅਗਲੀ ਵਾਰ ਇਹਨਾਂ ਦੇ ਘਰ ਆਈਏ ਤੇ ਹਾਲਾਤ ਕੁਝ ਹੋਰ ਹੋਣ ਵੀਰ ਦੇ, ਤੇ ਜਿਹੜਾ ਮਾਯੂਸ ਚਿਹਰਾ ਇਸ ਦੇ ਉੱਪਰ ਮੁਸਕਾਨ ਹੋਵੇ। ਤੁਸੀਂ ਦੇਖਦੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।